ਕਸਟਮ ਵਿਭਾਗ ਦੇ ਵੱਲੋਂ ਐਕਸ਼ਨ ਕੀਤਾ ਗਿਆ, ਇੱਕ ਔਰਤ ਦੀ ਤਲਾਸ਼ੀ ਲਈ ਗਈ ਤੇ ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਦਰਅਸਲ ਵਿਦੇਸ਼ ਤੋਂ ਭਾਰਤ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਔਰਤ ਸੋਨਾ ਲਿਆਉਣ ਦੀ ਕੋਸ਼ਿਸ਼ ਕਰ ਰਹੀ ਸੀ। ਜਦੋਂ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਦੇ ਉੱਪਰ ਕਸਟਮ ਵਿਭਾਗ ਨੂੰ ਇਸ ਔਰਤ ਦੇ ਉੱਪਰ ਸ਼ੱਕ ਹੋ ਜਾਂਦਾ, ਉਸ ਦੀ ਚਾਲ ਦੇ ਉੱਪਰ, ਬੋਲਚਾਲ ਦੇ ਉੱਪਰ ਸ਼ੱਕ ਹੋ ਜਾਂਦਾ ਤੇ ਉਸ ਤੋਂ ਬਾਅਦ ਕਸਟਮ ਵਿਭਾਗ ਨੇ ਉਸ ਦੀ ਤਲਾਸ਼ੀ ਲਈ ਤੇ ਕਾਰਵਾਈ ਕੀਤੀ, ਜਿਸ ਦੇ ਵਿੱਚ ਇੱਕ ਮਹਿਲਾ ਯਾਤਰੀ ਨੂੰ ਗ੍ਰਿਫਤਾਰ ਕੀਤਾ। ਇਸ ਮਹਿਲਾ ਇਹ ਜਿਹੜੀ ਵਿਦੇਸ਼ ਤੋਂ ਭਾਰਤ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਸੋਨਾ ਲਿਆਉਣ ਦੀ ਕੋਸ਼ਿਸ਼ ਕਰ ਰਹੀ ਸੀ। ਦਰਅਸਲ ਅੰਡਰ ਗਾਰਮੈਂਟਸ ਦੇ ਵਿੱਚ ਲੁਕੋ ਕੇ ਇਸ ਮਹਿਲਾ ਦੁਆਰਾ, ਇਸ ਔਰਤ ਦੁਆਰਾ ਸੋਨਾ ਭਾਰਤ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਮਿਲੀ ਜਾਣਕਾਰੀ ਦੇ ਮੁਤਾਬਕ ਮਹਿਲਾ ਮੀਆਂ ਮੀਰ ਦੇ ਯੁਗਾਨ ਸ਼ਹਿਰ ਤੋਂ ਦਿੱਲੀ ਪਹੁੰਚੀ ਸੀ। ਉਡਾਣ ਤੋਂ ਉਤਰਦਿਆਂ ਹੀ ਕਸਟਮ ਦੇ ਅਧਿਕਾਰੀਆਂ ਨੂੰ ਉਸ ਦੀ ਚਾਲ ਦੇ ਉੱਪਰ, ਬੋਲਚਾਲ ਦੇ ਉੱਪਰ, ਜਾਣੀ ਕਿ ਉਸ ਦੇ ਤੌਰ ਤਰੀਕੇ ਦੇ ਉੱਪਰ ਸ਼ੱਕ ਹੋ ਜਾਂਦਾ। ਤਲਾਸ਼ੀ ਦੌਰਾਨ ਉਸ ਦੇ ਕੋਲੋਂ ਨੌ ਸੌ ਸਤਾਨਵੇਂ ਪੁਆਇੰਟ ਪੰਜ ਗ੍ਰਾਮ ਸੋਨਾ ਬਰਾਮਦ ਕੀਤਾ ਗਿਆ, ਜਿਸ ਦੀ ਤਕਰੀਬਨ ਤਕਰੀਬਨ ਭਾਰਤ ਦੇ ਵਿੱਚ ਕੀਮਤ ਆ ਜਿਹੜੀ ਸੱਠ ਲੱਖ ਰੁਪਏ ਤੋਂ ਵੱਧ ਦੱਸੀ ਜਾ ਰਹੀ ਆ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਇਸ ਔਰਤ ਨੇ ਸੋਨੇ ਨੂੰ ਆਪਣੇ ਅੰਦਰੂਨੀ ਕੱਪੜਿਆਂ ਦੇ ਵਿੱਚ, ਜਾਣੀ ਕਿ ਬੜੀ ਹੀ ਚਲਾਕੀ ਦੇ ਨਾਲ ਅੰਡਰ ਗਾਰਮੈਂਟਸ ਦੇ ਵਿੱਚ ਲੁਕਾ ਕੇ ਰੱਖਿਆ ਹੋਇਆ ਸੀ। ਅਕਸਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਮਗਲਿੰਗ ਦੀਆਂ ਘਟਨਾਵਾਂ ਵਾਪਰਦੀਆਂ ਨੇ, ਜਿਸ ਦੇ ਵਿੱਚ ਕਿਸ ਤਰੀਕੇ ਬਹੁਤ ਸਾਰੇ ਲੋਕ ਆਪਣੇ ਅੰਡਰ ਗਾਰਮੈਂਟਸ ਦੇ ਵਿੱਚ ਜਾਂ ਫਿਰ ਅੰਦਰੂਨੀ ਕੱਪੜਿਆਂ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਸਮਾਨ ਆ ਲਿਆ ਲਿਆਉਣ ਦੀ ਕੋਸ਼ਿਸ਼ ਕਰਦੇ ਨੇ, ਸਮਗਲਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਉਸ ਤੋਂ ਬਾਅਦ ਪਰ ਜਦੋਂ ਸਕੈਨਰ ਦੇ ਵਿੱਚ ਵੀ ਇਸ ਤਰੀਕੇ ਦੀਆਂ ਚੀਜ਼ਾਂ ਨਹੀਂ ਪਕੜ ਹੁੰਦੀਆਂ ਸਕੈਨਿੰਗ ਦੇ ਵਿੱਚ, ਤਾਂ ਫਿਰ ਇਸ ਤਰੀਕੇ ਦੀ ਸਮਗਲਿੰਗ ਕਰਦੇ ਨੇ। ਪਰ ਕਸਟਮ ਦੇ ਅਧਿਕਾਰੀਆਂ ਨੇ ਮਹਿਲਾ ਨੂੰ ਤੁਰੰਤ ਕਾਬੂ ਕੀਤਾ, ਰੋਕਿਆ। ਉਸ ਦੀ ਜਦੋਂ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਸੋਨਾ ਜ਼ਬਤ ਕੀਤਾ ਗਿਆ। ਨੌ ਸੌ ਸਤਾਨਵੇਂ ਪੁਆਇੰਟ ਪੰਜ ਗ੍ਰਾਮ ਸੋਨਾ ਜ਼ਬਤ ਕੀਤਾ ਗਿਆ। ਭਾਰਤ ਦੇ ਜੋ ਕੀਮਤ ਦੇ ਹਿਸਾਬ ਨਾਲ ਤਕਰੀਬਨ ਤਕਰੀਬਨ ਸੱਠ ਲੱਖ ਰੁਪਏ ਤੋਂ ਜ਼ਿਆਦਾ ਬਣਦਾ। ਉਸ ਦੇ ਖਿਲਾਫ ਕਸਟਮ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ। ਮਾਮਲੇ ਦੀ ਹੋਰ ਜਾਂਚ ਪੜਤਾਲ ਵੀ ਕੀਤੀ ਗਈ। ਅਧਿਕਾਰੀਆਂ ਨੇ ਮਹਿਲਾ ਦੇ ਪਿੱਛੇ ਮੌਜੂਦ ਸਮਗਲਿੰਗ ਗੈਂਗ ਦੀ ਇੱਕ ਸਾਰੀ ਕੜੀ ਨੂੰ ਖੰਗਾਲ ਰਹੇ ਨੇ। ਕੀ ਸਮਗਲਿੰਗ ਗੈਂਗ ਕੌਣ ਆ, ਕਿਹਨਾਂ ਦੇ ਨਾਲ ਲਿੰਕ ਸੀ? ਅਕਸਰ ਦਿੱਲੀ, ਮੁੰਬਈ, ਚੇਨਈ ਜਾਂ ਫਿਰ ਕੋਚੀ ਜਿਹੇ ਵੱਡੇ ਹਵਾਈ ਅੱਡਿਆਂ ਦੇ ਉੱਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਸੋਨੇ ਦੀ ਸਮਗਲਿੰਗ ਜਾਂ ਫਿਰ ਨਸ਼ੇ ਦੀ ਸਮਗਲਿੰਗ ਦੇ ਬਹੁਤ ਸਾਰੇ ਕੇਸਾਂ ਦੇ ਵਿੱਚ ਲਗਾਤਾਰ ਤੇਜ਼ੀ ਨਾਲ ਵਾਧਾ ਹੋ ਰਿਹਾ। ਪਰ ਸੁਰੱਖਿਆ ਕਰਮੀਆਂ ਦੁਆਰਾ ਵਾਰ-ਵਾਰ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਐਕਸ-ਰੇ ਸਕੈਨਿੰਗ ਮਸ਼ੀਨਾਂ ਲਾਈਆਂ ਜਾਂਦੀਆਂ ਨੇ। ਵਾਰ-ਵਾਰ ਕਸਟਮ ਵਿਭਾਗ ਨੇ ਬਹੁਤ ਵਾਰ ਸੋਨਾ ਜਿਹੜਾ ਜਾਂ ਫਿਰ ਹੀਰੇ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ ਤੇ ਅਧਿਕਾਰੀਆਂ ਨੂੰ ਜਿਹੜਾ ਅਧਿਕਾਰੀਆਂ ਨੇ ਜੋ ਚੈਕਿੰਗ ਦੇ ਵਿੱਚ ਸਖਤੀ ਦੌਰਾਨ ਅਜਿਹੇ ਜਿਹੜੇ ਆਮ ਲੋਕ ਨੇ ਸਮਗਲਿੰਗ ਕਰਦੇ ਨੇ ਨਸ਼ੇ ਦੀ, ਗਹਿਣਿਆਂ ਦੀ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ। ਤੇ ਅੱਜ ਤਕਰੀਬਨ ਤੁਸੀਂ ਦੇਖੋ ਕਿ ਛੇ ਸੋਨੇ ਦੇ ਬਿਸਕੁਟਾਂ ਸਮੇਤ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ, ਜਿਹੜੀ ਕਿ ਜਿਹੜੀ ਭਾਰਤ ਦੇ ਵਿੱਚ ਸੋਨੇ ਦੀ ਸਮਗਲਿੰਗ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਮਹਿਲਾ ਮੀਆਂ ਮੀਰ ਦੇ ਯੁਗਾ ਯਗਾਨੂ ਸ਼ਹਿਰ ਤੋਂ ਦਿੱਲੀ ਪਹੁੰਚੀ ਸੀ, ਤਾਂ ਉਡਾਣ ਤੋਂ ਉਤਰਦਿਆਂ ਹੀ ਕਸਟਮ ਦੇ ਅਧਿਕਾਰੀਆਂ ਨੂੰ ਜਦੋਂ ਉਸ ਦੀ ਚਾਲ ਦੇ ਉੱਪਰ, ਬੋਲਚਾਲ ਦੇ ਉੱਪਰ, ਗੱਲਬਾਤ ਦੇ ਉੱਪਰ ਸ਼ੱਕ ਹੁੰਦਾ ਤੇ ਉਸ ਦੀ ਤਲਾਸ਼ੀ ਦੌਰਾਨ ਉਸ ਦੇ ਅੰਡਰਗਾਰਮੈਂਟ ਦੇ ਵਿੱਚੋਂ ਨੌਂ ਸੌ ਸਤਾਨਵੇਂ ਪੁਆਇੰਟ ਪੰਜ ਗ੍ਰਾਮ ਸੋਨਾ ਜਿਹੜਾ ਬਰਾਮਦ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਕਸਟਮ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਸਾਰੀ ਜਾਂਚ ਪੜਤਾਲ ਕਰ ਰਹੀ ਹੈ ਕਿ ਇਸ ਦੇ ਪਿੱਛੇ ਕਿਹੜੀ ਗੈਂਗ ਜੁੜੀ ਹੋਈ ਆ, ਇਸ ਗੈਂਗ ਦੀਆਂ ਕੜੀਆਂ ਕਿੱਥੋਂ ਤੱਕ ਨੇ, ਕੌਣ ਇਹ ਸਾਰੇ ਸੋਨੇ ਦੀ ਸਮਗਲਿੰਗ ਕਰਵਾ ਰਿਹਾ ਸੀ।